ਦੀ ਖਾਲਸਾ ਸ੍ਰੀ ਵਹਿਗੂ ਜੀ ਕੀ ਫਤਿਹ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਪਰ ਪਤਾ ਨਹੀਂ ਕਿਉਂ ਸੈਂਟਰ ਗਵਰਨਮੈਂਟ ਉਥੇ ਰਾਜਪਦਨ ਕਿਸੇ ਦਾ ਵੀ ਹੋਵੇ ਪੰਜਾਬ ਨਾਲ ਧੱਕਾ ਕਰਨ ਦੀ ਖਾਤਰ ਕਦੇ ਵੀ ਬੇਲਾ ਟੱਪਣ ਨਹੀਂ ਦਿੰਦੀਆਂ ਚਾਹੀਦਾ ਸੀ ਪੰਜਾਬ ਨੂੰ ਜਦੋਂ ਪੰਜਾਬੀ ਜੀ ਸੂਬਾ ਬਣਿਆ ਸੀ ਉਹਦੇ ਪੰਜਾਬ ਜਿਵੇਂ ਬਾਕੀ ਸੂਬਿਆਂ ਨੂੰ ਉਹਨਾਂ ਦੀਆਂ ਰਾਜਧਾਨੀਆਂ ਦਿੱਤੀਆਂ ਸੀ ਸਾਨੂੰ ਵੀ ਉਸੇ ਵੇਲੇ ਦੇ ਦਿੱਤਾ ਜਾਂਦਾ ਉਸ ਵੇਲੇ ਵੀ ਪੰਜਾਬ ਦੀ ਰਾਜਧਾਨੀ ਖੋਲੀ ਡੈਮ ਸਾਡੇ ਖੋਲੇ ਪੰਜਾਬੀ ਬੋਲ ਦੇ ਇਲਾਕੇ ਸਾਨੂੰ ਨਹੀਂ ਦਿੱਤੇ ਉਹ ੱਤਕੇ 67 ਤੋਂ ਲੈ ਕੇ 68 ਤੋਂ ਲੈ ਕੇ ਅੱਜ ਤਾਈਂ ਸਾਡੇ ਚੱਲੇ ਜਾਂਦੇ ਨੇ ਸਭ ਤੋਂ ਵੱਡਾ ਨੁਕਸਾਨ ਸਾਡਾ ਵੰਡ ਵੇਲੇ ਹੋਇਆ ਉਦੋਂ ਵੀ ਸਾਡੇ ਮੌਕੇ ਦੇ ਲੀਡਰਾਂ ਨੇ ਕੋਈ ਐਸੇ ਹੱਕ ਹਕੂਕ ਨਾ ਮਨਾਏ ਜਿਹੜੇ ਕਿ ਪੰਜਾਬ ਦੇ ਲੋਕਾਂ ਵਾਸਤੇ ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ ਬਹੁਤ ਜ਼ਰੂਰੀ ਸੀ ਫਿਰ ਪਾਣੀ ਖੋਹੇ 55 ਚ ਪਾਣੀ ਖੋਲੇ ਸਾਡੇ ਫਿਰ 75 ਚ ਪਾਣੀ ਖੋਹੇ ਫਿਰ ਪਾਣੀ ਖੋਦੇਤ ਰਿਆਏ ਚਾਰਚ ਪੰਜਾਬੀ ਸੂਬਾ ਬਣਿਆ ਫਿਰ ਜਿਵੇਂ ਪਹਿਲਾਂ ਦੱਸਿਆ ਕਿ ਸਾਰੇ ਇਹ ਵੀ ਸਾਥੋ ਖੋਲਿਆ ਗਿਆ ਹਰ ਗੱਲ ਦੇ ਉੱਤੇ ਪੈਰ ਪੈਰ ਤੇ ਜਣੇ ਸਾਡੇ ਨੇ ਧੱਕੇ ਕੀਤੇ ਕੋਈ ਕਸਰ ਨਹੀਂ ਛੱਡੀ ਧੱਕਿਆਂ ਦੀ ਜੇ ਕੋਈ ਜਾਇਜ਼ ਗੱਲ ਵੀ ਪੰਜਾਬੀ ਮੰਨਦੇ ਜਿੰਨਾ ਪੰਜਾਬੀਆਂ ਨੇ ਦੇਸ਼ ਲਈ ਕੀਤਾ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਦੇਸ਼ ਦੀ ਜਾਦ ਵੀ ਹੁਣ ਰਾਖੀ ਦੇ ਲਈ ਜਿੰਨੀਆਂ ਕਰਵਾਨੀਆਂ ਹੋ ਰਹੀਆਂ ਨੇ ਉਹ ਪੰਜਾਬੀ ਕਰਦਨੇ ਜੇ ਦੇਸ਼ ਦਾ ਭੁੱਖੇ ਦਾ ਢਿੱਡ ਭਰਿਆ ਤਾਂ ਵੀ ਪੰਜਾਬੀਆਂ ਨੇ ਭਰਿਆ ਅੱਜ ਭਾਵੇਂ ਦੇਸ਼ ਜੋ ਮਰਜੀ ਗੱਲਾਂ ਕਰੇ ਉਹ ਵੀ ਪੰਜਾਬੀਆਂ ਨੇ ਭਰਿਆ ਦੇਸ਼ ਦੀ ਇੱਜ਼ਤ ਆਬਰੂ ਦੀ ਰਾਖੀ ਲਈ ਕੁਰਬਾਨੀਆਂ ਵੀ ਸਭ ਤੋਂ ਵੱਧ ਪੰਜਾਬੀਆਂ ਨੇ ਦਿੱਤੀਆਂ ਆਜ਼ਾਦੀ ਦੇ ਲਈ ਵੀ ਕੁਰਬਾਨੀਆਂ ਵੀ ਆਪਣੀਆਂ ਜਾਇਦਾਦਾਂ ਵੀ ਪੁਰਖ ਪੰਜਾਬੀਆਂ ਨੇ ਕਰਾਂ ਜਾਂਦਾ ਦੇਸ਼ ਵੰਡ ਵੇਲੇ ਵੀ ਅਸੀਂ ਛੱਡਿਆ ਉਧਰਲੇ ਪਾਸੇ ਪਰ ਪਤਾ ਨਹੀਂ ਕਿਉਂ ਸਾਡੀਆਂ ਕੁਰਬਾਨੀਆਂ ਦਾ ਮੁੱਲ ਤੱਕ ਕੀ ਪਾਉਣਾ ਸੀ ਸਾਡੀਆਂ ਜਾਇਦ ਗੱਲਾਂ ਵੀ ਨਹੀਂ ਮੰਨੀਆਂ ਜਾ ਰਹੀਆਂ ਪਾਣੀਆਂ ਦੀ ਕਾਨੂੰਨ ਬੜੇ ਹੋਏ ਨੇ ਕਾਨੂੰਨ ਮੁਤਾਬਕ ਫੈਸਲਾ ਕਰਦੇ ਹੋ ਕਹਿੰਦੇ ਨਹੀਂ ਠੋਡਾ ਫੈਸਲਾ ਅਸੀਂ ਕਰਾਂਗੇ ਆਪਣੀ ਮਰਜ਼ੀ ਨਾਲ ਤੇ ਬਾਕੀ ਮੁਲਕ 'ਚ ਕਾਨੂੰਨ ਨਾਲ ਫੈਸਲੇ ਹੋਣਗੇ ਰਾਜਧਾਨੀਆਂ ਬਾਕੀ ਮੁਲਕਾਂ ਨੂੰ ਸੂਬਿਆਂ ਨੂੰ ਮਿਲ ਜਾਣਗੇ ਤੁਹਾਨੂੰ ਨਹੀਂ ਮਿਲਦੀ ਇਹ ਸਾਡੀ ਮਰਜ਼ੀ ਹੈ ਦੁੱਤ ਜੀ ਨੇ ਬੁਰਾ ਦਾਕ ਰੱਖ ਦੇ ਕੋਈ ਸੁਵੇ ਇੰਨੇ ਤੱਕੇ ਇੰਨੇ ਤੱਕੇ ਕਿਹੜੀ ਕੌਮਾਂ ਜਿਹੜੀ ਇੰਨੇ ਤੱਕੇ ਬਾਰ-ਬਾਰ ਬਰਦਾਸ਼ਤ ਕਰੀ ਜਾਊਗੀ ਬਰਦਾਸ਼ਤ ਕਰੀ ਜਾਊਗੀ ਅਸਲ ਉਹਨਾਂ ਨੇ ਵੀ ਵੇਖ ਲਿਆ ਕਿਉਂਕਿ ਦੋ ਤਿੰਨ ਸਾਡੇ ਕੋਲੇ ਮੌਕੇ ਆਏ ਸੀ ਦੇਸ਼ ਦੀ ਆਜ਼ਾਦੀ ਵੇਲੇ ਮੌਕਾ ਆਇਆ ਸੀ ਅਬਰ ਜੇ ਸੀ ਵੇਲੇ ਮੌਕਾ ਆਇਆ ਸੀ ਫਿਰ ਜਦੋਂ ਸੰਤ ਲੋਂਗੋ ਵਾਲੇ ਜੀ ਨੇ ਸਮਝੌਤਾ ਕੀਤਾ ਉਦੋਂ ਇੱਕ ਮੌਕਾ ਆਇਆ ਸੀ ਇਹ ਮੌਕੇ ਸਾਥੋਂ ਗਵਾਚ ਗਏ ਸਾਰੇ ਅੱਜ ਸਾਨੂੰ ਸਾਡੇ ਮੌਕੇ ਸਾਰੇ ਗਵਾਚ ਗਏ ਅੱਜ ਸਾਨੂੰ ਬਗਾਨੇ ਸਮਝਿਆ ਜਾ ਰਿਹਾ ਸਾਡੇ ਤੇ ਤਵਾਰ ਨਹੀਂ ਕੀਤਾ ਜਾ ਰਿਹਾ ਕਿੰਨਾ ਮਰਜੀ ਅਸੀਂ ਕਰ ਲਈਏ ਇਸ ਦੇਸ਼ ਦਾ ਮੈਨੂੰ ਨਹੀਂ ਲੱਗਦਾ ਵੀ ਗਵਰਨਮੈਂਟ ਸਾਡੇ ਤੇ ਤਵਾਰ ਪਤਾ ਨਹੀਂ ਕਿਉਂ ਕਿਉਂ ਨਹੀਂ ਕਰਦੀ ਜਿੰਨੇ ਦੇਸ਼ ਭਗਤ ਸਿੱਖ ਨੇ ਜਾਂ ਪੰਜਾਬੀ ਨੇ ਇੰਨਾ ਹੋਰ ਮੈਂ ਨਹੀਂ ਕਹਿੰਦਾ ਸਾਰੇ ਦੇਸ਼ ਭਗਤ ਨੇ ਪਰ ਪੰਜਾਬੀਆਂ ਦੀਆਂ ਤਾਂ ਬਹੁਤ ਵਾਰੀ ਇਮਤਿਹਾਨ ਲਿਆ ਗਿਆ ਤੇ ਹਲੇ ਹੋਰ ਕਿੰਨੇ ਕਿੰਨੇ ਕਿ ਇਮਤਿਹਾਨ ਲੈਣੇ ਸੱਚੀ ਗਵਰਨਮੈਂਟ ਜਾਣਦੀ ਹੈ ਪਹਿਲਾਂ ਅਸੀਂ ਕਹਿੰਦੇ ਸੀ ਕਾਂਗਰਸੀ ਧੱਕੇ ਕਰਦੀ ਹੈ ਸਾਨੂੰ ਕਾਂਗਰਸ ਤੇ ਵਿਸ਼ਵਾਸ ਨਹੀਂ ਆਉਂਿਆ ਕਿਉਂਕਿ ਉਹਨਾਂ ਨੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਕਾਲ ਤੱਕ ਟਟਾਇਆ ਫਿਰ ਦਿੱਲੀ ਚ ਕਤਲਾਮ ਕੀਤਾ ਤੇ ਜੀਵ ਗਾਂਧੀ ਦੇ ਕਾਤਰ ਛੱਡੇ ਜਾ ਸਕਦੇ ਆ ਕਹਿੰਦੇ ਬੰਦੀ ਸਿੰਘ ਨਹੀਂ ਛੱਡੇ ਜਾ ਸਕਦੇ ਉਹ ਛੱਡੇ ਜਾ ਸਕਦੇ ਆ ਜੀਵ ਗਾਂਧੀ ਪ੍ਰਾਈਮ ਮਿੰਿਸਟਰ ਵੱਡਾ ਹੁੰਦਾ ਕਿ ਮੁੱਖ ਮੰਤਰੀ ਵੱਡਾ ਹੁੰਦਾ ਸੋ ਪਤਾ ਨਹੀਂ ਕਿਉਂ ਸਾਡੇ ਨਾਲ ਵਿਤਕਰਿਆਂ ਦੀ ਏਡੀ ਲੰਮੀ ਕਹਾਣੀ ਹੈ ਕਦੋਂ ਰੁਕੂਗੀ ਵੇਖ ਕੋਈ ਸੱਚੇ ਪਾਤਸ਼ਾਹ ਹੀ ਕੋਈ ਮਿਹਰ ਕਰੇ ਕੋਈ ਕਿਰਪਾ ਕਰੇ ਤੇ ਸਾਡੀ ਕੌਮ ਚ ਵੀ ਬਦਕਿਸਮਤੀ ਹੈ ਕਿ ਅਸੀਂ ਇੱਕ ਦੂਜੇ ਨੂੰ ਨੀਵਾ ਦਿਖਾਉਣ ਦੀ ਖਾਤਰ ਇੱਕ ਦੂਜੇ ਦੀਆਂ ਟੰਗਾਂ ਖਿੱਚਣ ਦੇ ਖਾਤਰ ਸਾਰਾ ਜੋਰ ਲਾ ਦਿੰਨੇ ਆ ਭੰਡੜੀ ਦੀ ਖਾਤਰ ਸਾਰਾ ਜੋਰ ਲਾ ਦਿੰਨੇ ਆ ਤੇ ਲੜਾਈ ਲੜਨ ਨੂੰ ਅਸੀਂ ਇਕੱਠੇ ਨਹੀਂ ਹੁੰਦੇ ਮੈਂ ਇੱਕ ਬੇਨਤੀ ਕਰਦਾ ਸਾਰੇ ਲੀਡ ਟੋਡਾ ਇਹਨਾਂ ਨੇ ਪਹਿਲਾਂ ਯੂਨੀਵਰਸਿਟੀ ਤੇ ਚੁੰਡੀ ਵੜ ਕੇ ਵੇਖੀ ਸੀ ਉਹਦੇ 'ਚ ਤੁਸੀਂ ਥੋੜੇ ਜਿਹਾ ਤਕੜੇ ਹੋ ਕੇ ਪੈਗੇ ਉਹਨੇ ਕਹਿੰਦੇ ਯੂਨੀਵਰਸਿਟੀ ਕੀ ਚੰਡੀਗੜੀ ਖੋਲੋ ਲੋੜ ਹੀ ਨਹੀਂ ਪੈਣੀ ਯੂਨੀਵਰਸਿਟੀ ਦੇ ਵਿੱਚੇ ਆ ਜੂਗੀ ਚੰਡੀਗੜ੍ਹ ਨੂੰ ਝੂਟੀ ਬਣਾ ਦਿਓ ਲੋੜ ਹੀ ਨਹੀਂ ਪੈਣੀ ਕਿਸੇ ਚੀਜ਼ ਦੀ ਸੋ ਇਹ ਝਾੜ ਬੁਝ ਕੇ ਸਾਰਾ ਕੁਝ ਕੀਤਾ ਜਾ ਰਿਹਾ ਹੈ ਪਤਾ ਨਹੀਂ ਕਿਉਂ ਇੱਕ ਪਾਸੇ ਬੀਜੇਪੀ ਕਹਿੰਦੀ ਅਸੀਂ ਪੰਜਾਬ 'ਚ ਰਾਜ ਭਾਗ ਕਰਦੇ ਸੁਪਨੇ ਵੇਖਦੇ ਐ ਇੱਕ ਪਾਸੇ ਪੰਜਾਬੀਆਂ ਨਾਲ ਧੱਕਿਆਂ ਵਾਲਾ ਕੰਮ ਕਾਂਗਰਸ ਵਾਲਾ ਇਹਨਾਂ ਨੇ ਸ਼ੁਰੂ ਕਰ ਲਿਆ ਉਦੋਂ ਵੀ ਹੁਣ ਅੱਗੇ ਲੰਘਣ ਦੀ ਕੋਸ਼ਿਸ਼ ਕਰਦੇ ਨੇ ਸੋ ਹੁਣ ਮੈਂ ਸਾਰੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਬਾਕੀ ਸਾਰੇ ਸੂਬੇ ਇਕੱਠੇ ਹੋ ਜਾਂਦੇ ਆ ਤੁਸੀਂ ਵੀ ਇਕੱਠੇ ਹੋ ਜਾਓ ਕੋਈ ਫਰਕ ਨਹੀਂ ਪੈਂਦਾ ਇਹ ਸੂਬੇ ਦੀ ਇੱਜ਼ਤ ਆ ਉਹਦਾ ਮਸਲਾ ਹੈਗਾ ਇਕੱਠੇ ਹੋ ਜਾਓ ਸਾਰੇ ਬਿਆਨਾਂ ਨਾਲ ਕੁਝ ਨਹੀਂ ਮਿਲਣਾ ਜੇ ਤੁਸੀਂ ਕਹੋ ਨਾ ਅਖਬਾਰ 'ਚ ਬਿਆਨ ਛਪ ਗਿਆ ਟੀਵੀ 'ਤੇ ਬਿਆਨ ਆ ਗਿਆ ਉਹਦੇ ਨਾਲ ਇਹ ਦੇਖ ਲਿਆ ਉਹਨਾਂ ਨੇ ਕਿ ਬਿਆਨ ਹੀ ਦਿੰਦਿਆ ਕਰਦੇ ਤਾਂ ਕੁਝ ਹੈ ਨਹੀਂ ਬਿਆਨਾਂ ਨਾਲ ਕੁਝ ਨਹੀਂ ਬਣਨਾ ਬਿਆਨ ਬਹੁਤ ਦੇ ਲਏ ਆਪਾਂ ਬਿਆਨਾਂ ਦੇ ਉੱਤੇ ਕੋਈ ਉਹਨਾਂ ਦੇ ਉੱਤੇ ਕੰਨ ਦੇ ਉੱਤੇ ਤੁਹਾਡੇ ਬਿਆਨਾਂ ਦੀ ਜੂਨ ਹੀ ਸਰਕਦੀ ਉਦੋਂ ਬਾਅਦ ਉਹ ਚੁੱਪ ਕਰ ਜਾਂਦੇ ਚੁੱਪ ਕਰ ਜਾਂਦੇ ਭਗਵੰਤਬਾਨ ਨੇ ਬਿਆਨ ਦਿੱਤੇ ਅਸੀਂ ਅਸੀਂ ਸੀਆਈਏ ਸਫਰੀ ਲਾਉਣ ਦੇਵਾਂਗੇ ਅਸੀਂ ਉਹ ਨਹੀਂ ਕਰ ਉਹ ਲਾਤੀ ਉਹਨਾਂ ਦੀ ਸੋ ਇਸ ਕਰਕੇ ਸਾਰੇ ਤਕੜੇ ਹੋ ਕੇ ਪਵੋ ਤਾਂ ਕਿਤੇ ਭਵੇਂ ਗੱਲ ਸੂਤ ਆ ਜੇ ਨਹੀਂ ਤੁਹਾਨੂੰ ਰੜਕਾ ਘੜ ਦੇਣਗੇ ਬਹੁਤ ਮਹਿਕਮੇ ਪਹਿਲਾਂ ਹੀ ਸੈਂਟਰ ਨੇ ਖੋਲੇ ਉਹਨਾਂ ਚ ਕਿਤੇ ਕਿਤੇ ਲਾਤੜਾ ਲੀ ਕਿਸੇ ਨੇ ਕਿਤੇ ਲਾਤੜਾ ਲੀ ਹੁਣ ਵਿੱਚ ਕੀਆ ਸਾਰਾ ਛੋਟਾ ਜਿਹੜਾ ਜੱਦੀ ਘੜ ਸਦਾ ਵਾਸਤੇ ਕੋਣ ਦਾ ਮਨ ਬਣਾ ਲਿਆ ਸੋ ਇਸ ਵਾਸਤੇ ਇਕੱਠੇ ਹੋ ਜੋ ਮੈਂ ਤਾਂ ਆਪਣੀ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜੇ ਇਕੱਠੇ ਹੋ ਕੇ ਲੜਾਈ ਲੜੀ ਜਾਂਦੀ ਹੈ ਤੇ ਬਹੁਤ ਵਧੀਆ ਸਾਰਾਂ ਲੜਨੀ ਚਾਹੀਦੀ ਹੈ ਨਹੀਂ ਤਾਂ ਹੋ ਕੋਈ ਤਕੜਾ ਸਟੇਪ ਚੱਕੀਏ ਬਿਆਨਾਂ ਨਾਲ ਬਿਆਨਾਂ ਨਾਲ ਕੁਝ ਨਹੀਂ ਹੋਣਾ ਕਿਸੇ ਗਵਰਨਮੈਂਟ ਨੇ ਡਰਨਾ ਤੁਹਾਡੇ ਬਿਆਨਾਂ ਨਾਲ ਤੁਹਾਡੇ ਬਿਆਨਾਂ ਤੇ ਉਹਨਾਂ ਨੂੰ ਹੁਣ ਸਾਰਿਆਂ ਨੂੰ ਉਹਨਾਂ ਦਾ ਹੈ ਨਹੀਂ ਕੋਈ ਮੰਨਦੇ ਉੱਤੇ ਵੀ ਬਿਆਨ ਹੀ ਦਿੰਦੇ ਆ ਕਰਦੇ ਤਾਂ ਕੁਝ ਨਹੀਂ ਸੋ ਹੁਣ ਆਪਾਂ ਵਧਾਈ ਹੈ ਕਾਲੀ ਦਲ ਹਮੇਸ਼ਾ ਹੀ ਪੰਜਾਬ ਦਾ ਵਧਾਈ ਰਿਹਾ ਕਾਲੀ ਦਲ ਨੇ ਹਮੇਸ਼ਾ ਸਾਰੀਆਂ ਜਿਹੜੀਆਂ ਲੜਾਈਆਂ ਪੰਜਾਬ ਦੇ ਹਿਤਾਣੀਆਂ ਲੜੀਆਂ ਨੇ ਕਾਲੀ ਦਲ ਨੇ ਸਭ ਤੋਂ ਵੱਧ ਇਹਨਾਂ ਲੜਾਈਆਂ ਦੇ ਵਿਚਾਲਾ ਦਾ ਨੁਕਸਾਨ ਉਠਾਇਆ ਪਰ ਚਲੋ ਫਿਰ ਵੀ ਕਾਲੀ ਦਲ ਦੀਆਂ ਲੜਾਈਆਂ ਕਰਕੇ ਕਾਫੀ ਪੰਜਾਬ ਨੂੰ ਫਿਰ ਵੀ ਕਾਫੀ ਪੰਜਾਬ ਬਚਿਆ ਰਿਹਾ ਸੋ ਹੁਣ ਵੇਲਾ ਆ ਗਿਆ ਇੱਕ ਵਾਰੀ ਫਿਰ ਆਪਣੇ ਸਾਰਿਆਂ ਦੇ ਪ੍ਰਧਾਨ ਜੀ ਹਮਤਿਆ ਹਮਤਿਆਰ ਦੀ ਘੜੀ ਆ ਆਪਣੇ ਸਾਰਿਆਂ ਦੀ ਤਕੜੇ ਹੋ ਕੇ ਸਾਰੀ ਪਾਰਟੀ ਤੁਹਾਡੀ ਪਿੱਠ ਦੇ ਉੱਤੇ ਆ ਜੋ ਤੁਸੀਂ ਫੈਸਲਾ ਤਕੜੇ ਹੋ ਕੇ ਕਰੋਗੇ ਸਾਰੀ ਪਾਰਟੀ ਤੁਹਾਡੇ ਨਾਲ ਖੜੂਗੀ ਮੋਢੇ ਨਾਲ ਮੋਢਾ ਜੋੜ ਕੇ ਤੁਰੂਗੀ ਕੋਈ ਸਟੈਪ ਲੈ ਲਓ ਤਕੜਾ ਸਟੈਪ ਲੈ ਲਓ ਜਿਦਾਂ ਰੋਜ਼-ਰੋਜ਼ ਇਹ ਲੜਾਈਆਂ ਦਾ ਜੱਬ ਬੁਕਾਈਏ ਰੋਜ਼-ਰੋਜ਼ ਜਿਹੜੇ ਆਪਾਂ ਇਹਨਾਂ ਤੋਂ ਕਦੇ ਕੋਸ਼ ਕਦੇ ਕੁਝ ਮੰਗਦੇ ਐ ਇਹਨਾਂ ਦੇ ਦਾੜੇ ਫਿਰਦੇ ਆ ਅਸੀਂ ਵੀ ਮੰਗਦੇ ਥੋੜੋ ਸਾਡੇ ਹੱਕ ਐ ਸਾਡਾ ਹਿੱਸਾ ਐ ਅਸੀਂ ਦੇਸ਼ ਦੇ ਵਾਸੀ ਐ ਸਾਡਾ ਵੀ ਹੱਕ ਨੇ ਸਾਡਾ ਵੀ ਜੀ ਕਰਦਾ ਕਿ ਇਸ ਆਜ਼ਾਦੀ ਦੇ ਵਿੱਚ ਅਸੀਂ ਪੂਰਾ ਨਹੀਂ ਕਮਾਨਗੇ ਸੋ ਤੁਸੀਂ ਸਾਡਾ ਹਰੇਕ ਗੱਲ ਤੇ ਤੱਕੇ ਤੋਂ ਤੱਕਾ ਪਹਿਲਾਂ ਆਓ ਹੁਣ ਤੁਸੀਂ ਸੋ ਆਓ ਹੁਣ ਵੇਲਾ ਆ ਗਿਆ ਰਲ ਮਿਲ ਕੇ ਸਾਰੇ ਇਹ ਗੱਲ ਨੂੰ ਸਦਾ ਲਈ ਬਕਾਈਏ ਇਕੱਠੇ ਹੋ ਕੇ ਜੋ ਪੰਜਾਬ ਦੇ ਜਾਇਜ਼ ਹੱਕ ਨੇ ਅਸੀਂ ਕੋਈ ਗਲਤੀ ਨਹੀਂ ਮੰਨਦੇ ਉਹ ਜਾਇਜ਼ ਹੱਕ ਸਾਡੇ ਚਾਹੇ ਪਾਣੀਆ ਦੇ ਐ ਚਾਹੇ ਚੰਡੀਗੜ੍ਹ ਦੇ ਐ ਚاہے ਹੋਰ ਕਿਸ ਪੰਜਾਬੀ ਬੋਲਦੇ ਇਲਾਕਿਆਂ ਦੇ ਚاہے ਹੋਰ ਕਈ ਵਗੀਆਂ ਗੱਲਾਂ ਨੇ ਉਹ ਸਾਰੀਆਂ ਗੱਲਾਂ ਜੋ ਸਾਡੀਆਂ ਜਾਇਜ਼ ਆ ਉਹ ਸਾਨੂੰ ਕਾਨੂੰਨ ਦੇ ਮਤਲਬ ਜੋ ਦੇਸ਼ ਦਾ ਕਾਨੂੰਨ ਹੈ ਉਹਦੇ ਮਤਲਬਕ ਦੇ ਦਿਓ ਤਾਂ ਵੀ ਸਾਡੇ ਹੱਕ ਚ ਆਉਣਗੇ ਫੈਸਲੇ ਤੁਸੀਂ ਤਾਂ ਕਾਨੂੰਨ ਨੂੰ ਸ਼ਿੱਕੇ ਤੇ ਟੰਗ ਛੱਡਿਆ ਪੰਜਾਬ ਦੀ ਖਾਤਰ ਸਵਿਸ ਕਰਕੇ ਆਓ ਤਕੜੇ ਹੋ ਕੇ ਸਾਰੇ ਆਪਾਂ ਜਿਹੜਾ ਇਹ ਜਿਹੜੀ ਸਾਜ਼ਿਸ਼ ਦਾ ਬਹੁਤ ਵੱਡੀ ਸੈਂਟਰ ਸਰਗਰਨਮੈਂਟ ਦੀ ਇਹਦਾ ਮੂੰਹ ਤੋਂ ਜਵਾਬ ਦੇ ਕੇ ਜੇ ਤਕੜੀ ਲੜਾਈ ਲੰਮੀ ਵੀ ਲੜਨੀ ਪਊ ਜਿਹੜਾ ਤੇ ਵੀ ਜਾਣਾ ਪਊ ਤੇ ਜਾਣ ਲਈ ਆਪਾਂ ਸਾਰੇ ਤਿਆਰ ਪਈਏ ਵੈਗੁਰੂ ਜੀ ਕਾ ਖਾਲਸਾ ਸ੍ਰੀ ਵੈਗੁਰੂ ਜੀ